ਹੁਣ ਅਮਰੀਕਾ ਦੇ ਵਿੱਚ ਕਿਸੇ ਨੂੰ ਕਤਲ ਕਰਨ ਦੀ ਸਜ਼ਾ ਮੌਤ ਹੋ ਸਕਦੀ ਹੈ। ਅਮਰੀਕਾ ਦੇ ਰਾਸ਼ਟਰਪਤੀ ਮਿਸਟਰ ਡੋਨਲਡ ਟਰੰਪ ਨੇ ਬੀਤੇ ਦਿਨੇ ਵਾਈਟ ਹਾਊਸ ਦੇ ਵਿੱਚ ਇਹ ਕੈਬਨਿਟ ਦੇ ਵਿੱਚ ਬੈਠ ਕੇ ਗੱਲ ਕੀਤੀ ਹੈ। ਉਹ ਕਹਿੰਦੇ ਕਿ ਹਰ ਇੱਕ ਮਰਡਰ ਜੋ ਵਾਸ਼ਿੰਗਟਨ ਡੀਸੀ ਦੇ ਵਿੱਚ ਹੋਏਗਾ, ਅਸੀਂ ਉਸ ਦੇ ਲਈ ਡੈਥ ਪੈਨਲਟੀ ਦੀ ਮੰਗ ਕਰਾਂਗੇ।
Anybody murders something in the Capitol, capital punishment, capital, capital punishment. If somebody kills somebody in the Capitol, Washington, D C, we're going to be seeking the death penalty. And that's a very strong uh, preventative. And everybody that's heard it agrees with it. I don't know if we're ready for it in this country, but we have it. It, it is, uh, we have no choice. So in D C and Washington, states are going to have to make their own decision. But if somebody kills somebody, like you could have been killed, very lucky you didn't get killed, uh, it's the death penalty. Okay?
ਉਹਨਾਂ ਨੇ ਕੈਪੀਟਲ ਦੇ ਉੱਪਰ ਜ਼ੋਰ ਦੇ ਕੇ ਇਹ ਗੱਲ ਕਹੀ ਹੈ ਕਿ ਕੈਪੀਟਲ ਦੇ ਵਿੱਚ ਕੋਈ ਵੀ ਜੇ ਮਰਡਰ ਹੁੰਦਾ ਹੈ ਤਾਂ ਉਸ ਦੀ ਸਜ਼ਾ ਜਿਹੜੀ ਹੈ ਉਹ ਸਜ਼ਾਏ ਮੌਤ ਹੋਇਆ ਕਰੇਗੀ। ਮਿਸਟਰ ਡੋਨਲਡ ਟਰੰਪ ਦਾ ਮੰਨਣਾ ਇਹ ਹੈ, ਉਹ ਕਹਿੰਦੇ ਕਿ ਵਾਸ਼ਿੰਗਟਨ ਡੀਸੀ ਦੇ ਵਿੱਚ ਕਤਲੋ ਗਾਰਤ ਜਿਹੜੀ ਹੋ ਰਹੀ ਹੈ, ਉਹ ਇੱਕ ਲਾਲੈਸ ਸਿਟੀ ਹੈ। ਕਹਿੰਦੇ ਉੱਥੇ ਬਹੁਤ ਜ਼ਿਆਦਾ ਕ੍ਰਾਈਮ ਹੈ, ਉਸ ਨੂੰ ਰੋਕਣ ਦੇ ਲਈ ਇਹ ਸਖਤਾਈ ਜਿਹੜੀ ਹੈ ਇਹ ਜ਼ਰੂਰੀ ਹੈ। ਇਸ ਕਰਕੇ ਉਹਨਾਂ ਨੇ ਸਭ ਤੋਂ ਪਹਿਲਾਂ ਤਾਂ ਵਾਸ਼ਿੰਗਟਨ ਡੀਸੀ ਦੇ ਵਿੱਚ ਨੈਸ਼ਨਲ ਗਾਰਡ ਭੇਜੇ ਸੀ, ਲਾਅ ਇਨਫੋਰਸਮੈਂਟ ਆਫੀਸਰਸ ਭੇਜੇ ਸੀ। ਫਿਰ ਉਹਨਾਂ ਨੂੰ ਇਜਾਜ਼ਤ ਦਿੱਤੀ ਸੀ ਕਿ ਤੁਸੀਂ ਆਪਣੇ ਕੋਲ ਹਥਿਆਰ ਰੱਖ ਸਕਦੇ ਹੋ ਤੇ ਫਿਰ ਉੱਥੋਂ ਦੇ ਜਿੰਨੇ ਵੀ ਹੋਮਲੈਸ ਲੋਕ ਸੀ, ਉਹਨਾਂ ਨੂੰ ਕਿਹਾ ਸੀ ਜਾਂ ਤਾਂ ਹੋਮਲੈਸ ਸ਼ੈਲਟਰ ਚਲੇ ਜਾਓ ਜਾਂ ਅਸੀਂ ਤੁਹਾਨੂੰ ਕੋਈ ਹੋਰ ਸ਼ੈਲਟਰ ਦਿੰਨੇ ਆ, ਜੇ ਤੁਸੀਂ ਨਾ ਗਏ ਤਾਂ ਤੁਹਾਨੂੰ ਫੜ ਕੇ ਅਸੀਂ ਜੇਲ੍ਹ 'ਚ ਕਰਾਂਗੇ। ਫਿਰ ਤੀਸਰੇ ਨੰਬਰ ਤੇ ਉਹਨਾਂ ਨੇ ਕੀਤਾ ਸੀ ਕਿ ਯੂਨੀਅਨ ਸਟੇਸ਼ਨ, ਜਿਹੜਾ ਕਿ ਉੱਥੋਂ ਦਾ ਟ੍ਰਾਂਜ਼ਿਟ ਹੱਬ ਹੈ, ਉਸ ਨੂੰ ਆਪਣੇ ਕੰਟਰੋਲ ਦੇ ਵਿੱਚ ਲੈ ਲਿਆ ਸੀ, ਉਸ ਨੂੰ ਟੇਕ ਓਵਰ ਕਰ ਲਿਆ ਗਿਆ ਸੀ। ਤੇ ਹੁਣ ਇਹ ਵੱਡੀ ਅਨਾਉਂਸਮੈਂਟ ਹੋਈ ਹੈ ਕਿ ਵਾਸ਼ਿੰਗਟਨ ਡੀਸੀ ਦੇ ਵਿੱਚ ਕਿਸੇ ਦਾ ਮਰਡਰ ਜਿਹੜਾ ਹੈਗਾ, ਉਸ ਦੀ ਸਜ਼ਾ ਮੌਤ ਹੋਏਗੀ। ਔਰ ਮਿਸਟਰ ਡੋਨਲਡ ਟਰੰਪ ਨੂੰ ਪਤਾ ਹੈ ਕਿ ਇਹ ਕਾਫੀ ਕੰਟਰੋਵਰਸ਼ਲ ਹੋਣ ਵਾਲਾ ਹੈ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਵਾਸ਼ਿੰਗਟਨ ਡੀਸੀ ਦੇ ਵਿੱਚ ਨਹੀਂ ਚਾਹੁੰਦੇ ਕਿ ਕੈਪੀਟਲ ਪਨਿਸ਼ਮੈਂਟ ਉੱਥੇ ਦਿੱਤੀ ਜਾਵੇ। ਵਾਸ਼ਿੰਗਟਨ ਡੀਸੀ ਦੇ ਵਿੱਚ ਬਹੁਤ ਦੇਰ ਪਹਿਲਾਂ ਤੋਂ, ਉੱਨੀ ਸੌ ਬਹੱਤਰ ਤੋਂ ਇਹ ਡੈਥ ਪੈਨਲਟੀ ਹੈ ਜਿਹੜੀ ਇਹ ਬੰਦ ਸੀ। ਸੰਨ ਦੋ ਹਜ਼ਾਰ ਦੋ ਦੇ ਵਿੱਚ ਫਿਰ ਅ, ਲੋਕਾਂ ਨੂੰ ਪੁੱਛਿਆ ਗਿਆ ਸੀ ਕਿ ਕੀ ਤੁਸੀਂ ਕੈਪੀਟਲ ਪਨਿਸ਼ਮੈਂਟ ਜਿਹੜੀ ਹੈ, ਸਜ਼ਾਏ ਮੌਤ ਦੇ ਹੱਕ ਦੇ ਵਿੱਚ ਹੋ, ਤਾਂ ਲੋਕਾਂ ਨੇ ਸਾਫ਼ ਲਫ਼ਜ਼ਾਂ ਦੇ ਵਿੱਚ ਬਹੁਮਤ ਦੇ ਨਾਲ ਦੱਸਿਆ ਸੀ ਕਿ ਨਹੀਂ, ਸਾਨੂੰ ਇੱਥੇ ਅ, ਸਜ਼ਾਏ ਮੌਤ ਨਹੀਂ ਚਾਹੀਦੀ। ਲੇਕਿਨ ਅ, ਹੁਣ ਮਿਸਟਰ ਡੋਨਲਡ ਟਰੰਪ ਜਿਹੜੇ ਹੈਗੇ ਨੇ, ਉਹਨਾਂ ਨੇ ਇਹ ਇੱਕ ਬਹੁਤ ਵੱਡੀ ਅਨਾਉਂਸਮੈਂਟ ਜਿਹੜੀ ਹੈ ਉਹ ਕੀਤੀ ਹੈ।
ਫਿਰ ਪ੍ਰੈਸ ਨੇ ਉਹਨਾਂ ਤੋਂ ਪੁੱਛਿਆ ਕਿ ਵਾਸ਼ਿੰਗਟਨ ਡੀਸੀ ਤਾਂ ਠੀਕ ਹੈ, ਕਿ ਬਾਕੀ ਜਿਹੜੀਆਂ ਸਾਰੀਆਂ ਸਟੇਟਸ ਹੈ, ਇਹ ਲਾਅ, ਇਹ ਪਾਲਿਸੀ ਉੱਥੇ ਵੀ ਲਾਗੂ ਹੋਏਗੀ? ਮਿਸਟਰ ਡੋਨਲਡ ਟਰੰਪ ਦਾ ਮੰਨਣਾ ਇਹ ਹੈ, ਉਹ ਕਹਿੰਦੇ ਸਾਰੀਆਂ ਸਟੇਟਸ ਆਪਣਾ ਆਪਣਾ ਵੇਖਣਗੀਆਂ, ਪਰ ਮੈਂ ਸਿਰਫ ਹਾਲੇ ਵਾਸ਼ਿੰਗਟਨ ਡੀਸੀ ਦੀ ਗੱਲ ਕਰ ਰਿਹਾ, ਕੈਪੀਟਲ ਦੀ ਗੱਲ ਹੋ ਰਹੀ ਹੈ। ਦੱਸਣਾ ਜ਼ਰੂਰ ਚਾਹੁੰਦੀ ਹਾਂ ਕਿ ਅਮਰੀਕਾ ਦੇ ਵਿੱਚ ਕੁਝ ਕੁ ਸਟੇਟਸ ਨੇ, ਤਕਰੀਬਨ ਸਤਾਈ ਸਟੇਟ ਸਟੇਟਸ ਨੇ ਜਿਹੜੀਆਂ ਸਜ਼ਾਏ ਮੌਤ ਨੂੰ ਮਾਨਤਾ ਦਿੰਦੀਆਂ ਨੇ ਤੇ ਬਹੁਤ ਸਾਰੀਆਂ ਸਟੇਟਸ ਜਿਹੜੀਆਂ ਉਹ ਨਹੀਂ ਦਿੰਦੀਆਂ। ਸਜ਼ਾਏ ਮੌਤ ਅਮਰੀਕਾ ਦੇ ਵਿੱਚ ਕਿਸੇ ਬਹੁਤ ਜ਼ਿਆਦਾ ਘਿਨੌਣੇ ਜਿਹੜਾ ਮਰਡਰ ਦੇ ਵਾਸਤੇ ਜਾਂ ਘਿਨੌਣੇ ਕੰਮ ਦੇ ਵਾਸਤੇ ਦਿੱਤੀ ਜਾਂਦੀ ਹੈ। ਮੰਨ ਲਓ ਕਿ ਕਿਤੇ ਐਗਰਾਵੇਟਿਡ ਮਰਡਰ ਹੋਇਆ ਜਾਂ ਫਿਰ ਬਹੁਤ ਵੱਡਾ ਅਪਰਾਧ, ਫੈਲਨੀ ਹੋਈ ਜਾਂ ਫਿਰ ਟੈਰਰਿਜ਼ਮ ਹੋਇਆ, ਆਪਣੇ ਦੇਸ਼ ਦੇ ਖਿਲਾਫ ਕੋਈ ਨਾ ਕੋਈ ਕੰਮ ਹੋਇਆ। ਸਾਬਕਾ ਰਾਸ਼ਟਰਪਤੀ ਮਿਸਟਰ ਜੋ ਬਾਈਡਨ ਨੇ ਆਪਣੇ ਕਾਰਜਕਾਲ ਦੇ ਦੌਰਾਨ ਜਿਹੜੀ ਡੈਥ ਸੈਂਟੈਂਸ ਸੀ, ਸਜ਼ਾਏ ਮੌਤ ਸੀ, ਉਹਨੂੰ ਪੂਰੀ ਤਰ੍ਹਾਂ ਖਤਮ ਨਹੀਂ ਸੀ ਕੀਤਾ ਹੈਗਾ ਹਾਲੇ, ਲੇਕਿਨ ਉਹਨੂੰ ਹਾਲੇ ਬੰਦ ਜ਼ਰੂਰ ਕਰਤਾ ਸੀਗਾ। ਜਦੋਂ ਮਿਸਟਰ ਜੋ ਬਾਈਡਨ, ਜਦੋਂ ਉਹਨਾਂ ਦਾ ਕਾਰਜਕਾਲ ਖਤਮ ਹੋ ਚੱਲਿਆ ਸੀ, ਉਹਨਾਂ ਨੂੰ ਪਤਾ ਸੀ ਕਿ ਆਉਂਦੇ ਸਾਰ ਮਿਸਟਰ ਟਰੰਪ ਨੇ ਸਜ਼ਾਏ ਮੌਤ ਨੂੰ ਬਹਾਲ ਕਰ ਦੇਣਾ ਹੈ। ਉਹਨਾਂ ਨੇ ਜਾਂਦੇ ਹੋਏ ਚਾਲੀ ਉਹ ਲੋਕ ਜਿਨ੍ਹਾਂ ਨੂੰ ਸਜ਼ਾਏ ਮੌਤ ਹੋਈ ਪਈ ਸੀ, ਉਹਨਾਂ ਦੇ ਵਿੱਚੋਂ ਸੈਂਤੀ ਦੀ ਸਜ਼ਾ ਜਿਹੜੀ ਹੈ ਉਹ ਘਟਾਤੀ ਸੀ। ਲੇਕਿਨ ਮਿਸਟਰ ਡੋਨਲਡ ਟਰੰਪ ਨੇ ਆਉਂਦੇ ਸਾਰ ਜਨਵਰੀ ਦੇ ਵਿੱਚ ਐਗਜ਼ੈਕਟਿਵ ਆਰਡਰਸ ਦੇ ਨਾਲ ਇਹ ਦੱਸਿਆ ਸੀ ਕਿ ਸਜ਼ਾਏ ਮੌਤ ਜਿਹੜੀ ਹੈ ਇਹ ਬਹੁਤ ਜ਼ਿਆਦਾ ਜ਼ਰੂਰੀ ਹੈ, ਸੋ ਇਸ ਨੂੰ ਬਹਾਲ ਕਰ ਦਿੱਤਾ ਗਿਆ ਸੀ। ਚਾਹੇ ਕਿਸੇ ਸਟੇਟ ਦੇ ਵਿੱਚ ਹੀ ਹੋਵੇ, ਲੇਕਿਨ ਸਜ਼ਾਏ ਮੌਤ ਦੇਣੀ ਕੋਈ ਬਹੁਤ ਜ਼ਿਆਦਾ ਸੌਖਾ ਕੰਮ ਨਹੀਂ ਹੈ। ਪਹਿਲਾਂ ਤਾਂ ਇਹ ਕੇਸ ਬਹੁਤ ਜ਼ਿਆਦਾ ਲੰਬੇ ਚੱਲਦੇ ਨੇ, ਫਿਰ ਉਸ ਤੋਂ ਬਾਅਦ ਸਿਰਫ ਇੱਕ ਜੱਜ ਨਹੀਂ ਡਿਸਾਈਡ ਕਰਦਾ ਹੈਗਾ, ਇੱਕ ਪੂਰੀ ਜਿਊਰੀ ਬੈਠਦੀ ਹੈ। ਜਿਊਰੀ ਜਿਹੜੀ ਹੈ ਉਹ ਡਿਸਾਈਡ ਕਰਦੀ ਹੈ। ਜੇ ਜਿਊਰੀ ਮੰਨਦੀ ਹੈ ਤਾਂ ਸਜ਼ਾਏ ਮੌਤ ਜਿਹੜੀ ਹੈ, ਕੈਪੀਟਲ ਪਨਿਸ਼ਮੈਂਟ ਹੈ ਜਿਹੜੀ, ਉਹ ਦਿੱਤੀ ਜਾ ਸਕਦੀ ਹੈ ਤੇ ਉਸ ਤੋਂ ਬਾਅਦ ਇਹਨੂੰ ਐਗਜ਼ੀਕਿਊਟ ਕਰਨਾ ਵੀ ਬਹੁਤ ਜ਼ਿਆਦਾ ਔਖਾ ਕੰਮ ਹੈ। ਸੋ ਬਹੁਤ ਜ਼ਿਆਦਾ ਜਿਹੜੇ ਨੇ ਉਹ ਮੌਤ ਦੀ ਸਜ਼ਾ ਅਮਰੀਕਾ ਦੇ ਵਿੱਚ ਨਹੀਂ ਹੁੰਦੀ, ਲੇਕਿਨ ਹਾਂਜੀ, ਇਹ ਸਤਾਈ ਸਟੇਟਸ ਨੇ ਜਿੱਥੇ ਇਹ ਕੀਤੀ ਜਾ ਸਕਦੀ ਹੈ। ਬਟ ਹੁਣ ਵਾਸ਼ਿੰਗਟਨ ਡੀਸੀ ਦੇ ਵਿੱਚ ਵੀ ਸਜ਼ਾਏ ਮੌਤ ਜਿਹੜੀ ਹੈ ਉਹ ਅੱਗੇ ਤੋਂ ਹੋ ਸਕਦਾ ਹੈ ਕਿ ਹੋਇਆ ਕਰੇ। ਅੱਗੇ ਚੱਲ ਕੇ ਬਣਦਾ ਕੀ ਹੈ ਜੀ, ਇਹ ਅੱਗੇ ਚੱਲ ਕੇ ਪਾਲਿਸੀ ਦਾ ਇਹਦੀ ਕੰਟਰੋਵਰਸੀ ਹੋਏਗੀ ਕਿ ਇਹ ਅਪਰੂਵ ਹੋਏਗੀ, ਨਹੀਂ ਹੋਏਗੀ, ਇਹ ਤਾਂ ਹਲੇ ਵਕਤ ਦੱਸੇਗਾ। ਲੇਕਿਨ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਸਟੇਟਮੈਂਟ ਹੈ ਕਿ ਹੱਥ ਦੇ ਬਦਲੇ ਹੱਥ, ਮੌਤ ਦੇ ਬਦਲੇ ਮੌਤ। ਮੰਨਿਆ ਜਾ ਸਕਦਾ ਹੈ ਕਿ ਕਤਲੋ ਗਾਰਤ ਨੂੰ ਰੋਕਣ ਦੇ ਵਾਸਤੇ ਇਹ ਪਾਲਿਸੀ ਜਿਹੜੀ ਹੈ ਇਹ ਬਣਾਈ ਜਾ ਸਕਦੀ ਹੈ, ਲੇਕਿਨ ਵਾਸ਼ਿੰਗਟਨ ਡੀਸੀ ਦੇ ਵਿੱਚ ਕਤਲੋ ਗਾਰਤ ਨਹੀਂ ਹੋ ਰਹੀ। ਉਥੋਂ ਦੀ ਜਿਹੜੀ ਲੋਕਲ ਲਾਅ ਇਨਫੋਰਸਮੈਂਟ ਹੈ, ਉਹਨਾਂ ਨੇ ਜਿਹੜਾ ਡੇਟਾ ਦੱਸਿਆ, ਉਹ ਕਹਿੰਦੇ ਤੀਹ ਸਾਲਾਂ ਦੇ ਵਿੱਚ ਸਭ ਤੋਂ ਘੱਟ ਕ੍ਰਾਈਮ ਦੋ ਹਜ਼ਾਰ ਸੰਨ ਦੋ ਹਜ਼ਾਰ ਚੌਵੀ ਦੇ ਵਿੱਚ ਹੋਇਆ ਹੈ। ਲੇਕਿਨ ਮਿਸਟਰ ਡੋਨਲਡ ਟਰੰਪ ਦਾ ਮੰਨਣਾ ਹੈਗਾ ਕਿ ਇਹ ਇੱਕ ਲਾਲੈਸ ਸਿਟੀ ਹੈ ਤੇ ਇਸ ਨੂੰ ਕੰਟਰੋਲ ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਅੱਗੇ ਕੀ ਬਣਦਾ ਹੈ, ਵਕਤ ਦੱਸੇਗਾ ਜੀ।